ਪੌੜੀ। ਪਾਪਾ ਪੱਪਾ ਪਰਮਤ ਪਾਰ ਨ ਪਾਇਆ, ਪਤਿਤ ਪਾਵਣਾ ਗਾ ਮਹਲ ਰਾਇਆ। ਹੋਤ ਪੁਨੀਤ ਕੋਟ ਅਪਰਾਧੁ, ਅੰਮ੍ਰਿਤ ਨਾਮ ਜਪੇ ਮਿਲ ਸਾਧੂ। ਪਰਪੰਚ ਤ੍ਰੋਹ ਮੋਹ ਮਿਟ ਨਾਹੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਮੰਡੀ ਬਰੀਵਾਲਾ ਵਿਖੇ ਛਪੰਜਵਾਂ ਬਾਬਾ ਮੋਡਾ ਜੀ ਦਾ ਮਨਾਇਆ ਜਾ ਰਿਹਾ ਮੋਛਾ। ਇਸ ਸਮਾਗਮ ਦੌਰਾਨ ਹਰ ਧਾਰਮਿਕ ਸਮਾਗਮਾਂ ਦੀ ਕੀਤੀ ਗਈ ਸ਼ੁਰੂਆਤ। ਬਰੀਵਾਲਾ ਤੋਂ ਇਲਾਵਾ ਇਲਾਕਾ ਭਰ ਦੇ ਲੋਕਾਂ ਵਿੱਚ ਖੁਸ਼ੀ ਦੀ ਲਹਿਰ। ਕਮੇਟੀ ਵੱਲੋਂ ਇੱਕ ਸੌ ਪੰਜਾਹ ਸੇਵਾਦਾਰ ਸੰਗਤਾਂ ਦੀ ਸੇਵਾ ਕਰਨ ਲਈ ਕੀਤੇ ਗਏ ਨਿਯੁਕਤ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਬਾਬਾ ਮੋਡਾ ਜੀ ਦੇ ਸਾਲਾਨਾ ਸਮਾਗਮਾਂ ਦੀ ਕੀਤੀ ਗਈ ਸ਼ੁਰੂਆਤ। ਇਸ ਸੰਬੰਧੀ ਲੰਮੇ ਸਮੇਂ ਤੋਂ ਇਸ ਸਮਾਗਮਾਂ ਨੂੰ ਕਮੇਟੀ ਦੇ ਰੂਪ ਵਿੱਚ ਪ੍ਰਧਾਨਗੀ ਦੀ ਜ਼ਿੰਮੇਵਾਰੀ ਨੂੰ ਨਿਭਾਉਣ ਵਾਲੇ ਹਰਵਿੰਦਰ ਸਿੰਘ ਬਿੱਲਾ ਬੇਦੀ ਨੇ ਦੱਸਿਆ ਕਿ ਪਿਛਲੇ ਸਾਲ ਨਾਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਸ ਸਮਾਗਮ ਵਿੱਚ ਦੁੱਗਣੀ ਗਿਣਤੀ ਵਿੱਚ ਸੰਗਤਾਂ ਸਾਰੇ ਧਰਮਾਂ ਦੇ ਗ੍ਰੰਥ ਅਤੇ ਮੂਰਤੀਆਂ ਨੂੰ ਨਤਮਸਤਕ ਹੋਣ ਲਈ ਪਹੁੰਚ ਰਹੇ ਹਨ ਅਤੇ ਸਾਨੂੰ ਆਸ ਹੈ। ਉਹਨਾਂ ਦੱਸਿਆ ਕਿ ਆਈਆਂ ਹੋਈਆਂ ਸੰਗਤਾਂ ਲਈ ਸਾਡੀ ਕਮੇਟੀ ਵੱਲੋਂ ਕਰੀਬ ਡੇਢ ਸੌ ਸੇਵਾਦਾਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਹਨ ਸੇਵਾ ਕਰਨ ਵਾਸਤੇ। ਉਹਨਾਂ ਦੱਸਿਆ ਕਿ ਪਿਛਲੇ ਸਮਾਗਮਾਂ ਨਾਲੋਂ ਇਸ ਵਾਰ ਪਿੰਡਾਂ ਦੀਆਂ ਸੰਗਤਾਂ ਵੱਲੋਂ ਪਹਿਲਾਂ ਨਾਲੋਂ ਇਸ ਸਮਾਗਮ ਨੂੰ ਮਨਾਉਣ ਲਈ ਕਈ ਗੁਣਾ ਵੱਧ ਸਹਿਯੋਗ ਦਿੱਤਾ ਜਾ ਰਿਹਾ ਹੈ ਅਤੇ ਦੋ ਅਤੇ ਤਿੰਨ ਫਰਵਰੀ ਦੀ ਰਾਤ ਨੂੰ ਧਾਰਮਿਕ ਦੀਵਾਨ ਸਜਾਇਆ ਜਾਵੇਗਾ। ਇਸ ਸਮਾਗਮ ਦੌਰਾਨ ਕਥਾ ਕੀਰਤਨ ਸੁਣਾ ਕੇ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ ਜਾਵੇਗਾ। ਉਪਰੰਤ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਕੀਤੀ ਜਾਵੇਗੀ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਪ੍ਰਧਾਨ ਜੀ, ਜਿਹੜਾ ਹਰ ਸਾਲ ਦੀ ਤਰ੍ਹਾਂ ਸਮਾਗਮ ਪੂਰਾ ਚੱਲ ਰਿਹਾ, ਜਿਹੜਾ ਕਿ ਸੁਬਾਹ ਵਿਸ਼ਾਲ ਹੋਣ ਜਾ ਰਿਹਾ ਹੈ, ਤੇ ਕੀ ਕੀ ਤਿਆਰੀਆਂ ਇਹਦੇ 'ਚ ਕਦੋਂ ਤੋਂ ਲੈ ਕੇ ਲੱਗੇ ਹੋਏ ਹੋ?
ਤੀਹ ਜਨਵਰੀ ਤੋਂ ਅਸੀਂ ਤਿਆਰੀਆਂ ਕਰਨ 'ਤੇ ਲੱਗੇ ਹੋਏ ਜੀ।
ਜੀ।
ਅੱਜ ਦੋ ਫਰਵਰੀ ਦਿਨ ਐਤਵਾਰ ਨੂੰ ਮਹਾਰਾਜ ਦੇ ਪ੍ਰਕਾਸ਼ ਹੋਏ ਹੈ, ਜਿਨ੍ਹਾਂ ਦਾ ਭੋਗ ਜਿਹੜਾ ਹੈਗਾ ਚਾਰ ਫਰਵਰੀ ਨੂੰ ਸਵੇਰੇ ਨੌ ਵਜੇ ਪੈਣਗੇ ਜੀ।
ਹੂੰ ਹੂੰ
ਉਸ ਤੋਂ ਬਾਅਦ ਦੋ ਰਾਤ ਨੂੰ ਵੀ, ਤਿੰਨ ਰਾਤ ਨੂੰ ਵੀ ਦੀਵਾਨ ਸਜ ਰਹੇ ਇੱਥੇ ਜੀ।
ਠੀਕ ਹੈ ਜੀ। ਜੀ।
ਅਤੇ ਚਾਰ ਤਰੀਕ ਨੂੰ ਵੀ ਦੁਪਹਿਰੇ ਦੁਪਹਿਰ ਸ਼ਾਮ ਤੱਕ ਦੀਵਾਨ ਸਜਣਗੇ ਜੀ ਅਤੇ ਗੁਰੂ ਦਾ ਲੰਗਰ ਅਟੁੱਟ ਵਰਤਿਆ ਜਾ ਰਿਹਾ।
ਹਾਂਜੀ ਹੂੰ ਠੀਕ ਹੈ ਜੀ।
ਹਾਂਜੀ।
ਤੁਹਾਡੇ ਕਮੇਟੀ ਮੈਂਬਰਾਂ ਨੂੰ ਵੀ ਪੁੱਛਦੇ ਬਈ ਜੀ, ਤੁਸੀਂ ਕੀ ਸੇਵਾਵਾਂ ਨਿਭਾ ਰਹੇ ਹੋ ਇਸ ਸਮਾਗਮ 'ਚ?
ਬਸ ਸੇਵਾ ਜੀ, ਸਮਾਧ ਤੇ ਜੋ ਸੇਵਾ ਇੱਥੇ ਕਰਮਚਾਰੀ ਸਾਡੇ ਸੇਵਾਦਾਰ ਲੱਗੇ ਹੋਏ ਆ, ਤਕਰੀਬਨ ਸੌ ਡੇਢ ਸੌ ਸੇਵਾਦਾਰ ਹੈ, ਜੋ ਹਫ਼ਤਾ ਪਹਿਲਾਂ ਅਸੀਂ ਤਿਆਰੀ ਲਗਭਗ ਅੱਠ ਦਿਨ ਪਹਿਲਾਂ, ਦਸ ਦਿਨ ਪਹਿਲਾਂ ਸ਼ੁਰੂ ਕਰ ਦਿੰਦੇ ਹਾਂ।
ਹੂੰ ਠੀਕ ਹੈ।
ਅਤੇ ਚਾਰ ਤਰੀਕ ਨੂੰ ਜਦੋਂ ਭੋਗ ਪੈਂਦਾ ਬਰਸੀ ਤੋਂ ਬਾਅਦ ਬਾਬਾ ਜੀ ਤੋਂ, ਲੰਗਰ ਪਾ ਲੰਗਰ ਚੱਲਦਾ, ਅਟੁੱਟ ਲੰਗਰ ਜੀ।
ਅੱਛਾ, ਫਿਰ ਕਿੰਨੇ ਕੁ ਮਤਲਬ ਇੱਥੇ ਜਿਹੜਾ ਸਮਾਗਮ 'ਚ ਇਕੱਠ ਹੋਣ ਦਾ ਚਾ ਦੱਸਦੇ ਹੋ?
ਦੇਖੋ ਜੀ, ਇਕੱਠ ਹਰੇਕ ਸਾਲ ਦੀ ਤਰ੍ਹਾਂ ਬਹੁਤ ਵੱਧਦਾ ਜਾ ਰਿਹਾ। ਪਿਛਲੇ ਵਾਰੀ ਅਨੁਮਾਨ ਅਸੀਂ ਲਗਾਇਆ ਹਨਾ, ਜਿੰਨਾ ਕੁ ਲੰਗਰ ਪਾਣੀ ਸੰਗਤ ਚੱਕ ਕੇ ਜਾਂਦੀ ਹੈ, ਤਕਰੀਬਨ ਇਸ ਵਾਰੀ ਸਾਡਾ ਜੋ ਅਨੁਮਾਨ ਆ ਕਮੇਟੀ ਦਾ, ਤੀਹ ਤੋਂ ਪੈਂਤੀ ਹਜ਼ਾਰ ਬੰਦਾ, ਚਾਲੀ ਹਜ਼ਾਰ ਬੰਦੇ ਤੱਕ ਵੀ ਪਹੁੰਚਣ ਦੀ ਸੰਭਾਵਨਾ ਹੈ।
ਪੂਰਾ ਪੂਰਾ ਪ੍ਰਬੰਧ ਆ?
ਪੂਰਾ ਪ੍ਰਬੰਧ ਹੈ ਜੀ, ਹਰ ਇੱਕ ਚੀਜ਼ ਦਾ ਪੂਰਾ ਪ੍ਰਬੰਧ ਹੈ, ਲੰਗਰ ਦਾ, ਪਾਣੀ ਦਾ, ਸਭ ਹੋਰ ਦੂਜੀਆਂ ਫੈਸਿਲਿਟੀਆਂ ਜੋ ਵੀ ਸੇਵਾਵਾਂ ਵੱਖ-ਵੱਖ ਨਗਰਾਂ ਦੇ ਵਿੱਚੋਂ ਸੰਗਤਾਂ ਆ ਕੇ ਕਰਦੀਆਂ।
ਠੀਕ ਹੈ ਜੀ, ਧੰਨਵਾਦ।